ਇਕੱਤੀ ਮਈ ਦੋ ਹਜ਼ਾਰ ਪੱਚੀ ਪੰਜਾਬ ਵਾਸਤੇ ਬੜਾ ਇੰਪੋਰਟੈਂਟ, ਬਹੁਤ ਜ਼ਰੂਰੀ ਦਿਨ ਆ, ਕਿਉਂਕਿ ਪੰਜਾਬ ਸਰਕਾਰ ਦੇ ਹੁਕਮਾਂ ਦੇ ਨਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਦੇ ਨਾਲ ਡੀਜੀਪੀ ਸਾਹਿਬ ਨੇ ਆਪਣੀ ਪੁਲਿਸ ਨੂੰ ਸਖਤ ਨਿਰਦੇਸ਼ ਦਿੱਤੇ ਨੇ ਕਿ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਪੰਜਾਬ ਦੇ ਵਿੱਚੋਂ ਨਸ਼ੇ ਦਾ ਬਿਲਕੁਲ ਖਾਤਮਾ ਕਰਨਾ। ਇਹਦੇ ਵਾਸਤੇ ਜ਼ੀਰੋ ਪਰਸੈਂਟ ਟੋਲਰੈਂਸ, ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਤਾਂ ਇਹ ਮੈਂ ਸਾਰਿਆਂ ਨੂੰ ਪਿਛਲੇ ਲੰਬੇ ਸਮੇਂ ਤੋਂ, ਕਾਫੀ ਦਿਨਾਂ ਤੋਂ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਨੇ ਕੈਂਪੇਨ ਕੀਤੀ ਆ, ਉਹਦੇ ਵਾਸਤੇ ਲਗਾਤਾਰ ਪੰਚਾਇਤਾਂ ਨੂੰ ਬੇਨਤੀਆਂ ਕਰਦੇ ਹਾਂ, ਆਪਣੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀਆਂ ਕਰਦੇ ਹਾਂ, ਲੋਕਾਂ ਨੂੰ ਬੇਨਤੀਆਂ ਕਰਦੇ ਹਾਂ ਤੇ ਸਖਤ ਹਦਾਇਤਾਂ ਨੇ ਮੁੱਖ ਮੰਤਰੀ ਸਾਹਿਬ ਦੀਆਂ ਸਾਰੇ ਪੋਲੀਟੀਕਲ ਲੀਡਰਾਂ ਵਾਸਤੇ ਵੀ ਤੇ ਸਾਰੇ ਪੁਲਿਸ ਵਾਸਤੇ ਵੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਆਪਣੀ ਫਸਟ ਪ੍ਰਾਇਓਰਟੀ ਆ, ਪਹਿਲੀ ਜ਼ਿੰਮੇਵਾਰੀ ਆ। ਸਾਨੂੰ ਵੀ ਸਾਰਿਆਂ ਨੂੰ, ਪੁਲਿਸ ਨੂੰ, ਸਭ ਨੂੰ ਕਿਹਾ ਹੋਇਆ। ਤੇ ਜਿਹੜੀ ਉਹਦੇ ਵਾਸਤੇ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਦੇ ਨਾਲ ਜਿਹੜੀ ਇਕੱਤੀ ਮਈ ਆ ਦੋ ਹਜ਼ਾਰ ਪੱਚੀ ਇੱਕ ਡੇਟ ਫਾਈਨਲ ਕੀਤੀ ਆ ਕਿ ਇਸ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਜਿੰਨੇ ਨਸ਼ਾ ਤਸਕਰ ਨੇ ਸਾਰਿਆਂ ਨੂੰ ਜਾਂ ਤਾਂ ਜੇਲ੍ਹਾਂ 'ਚ ਸਿੱਟਣਾ ਚਾਹੀਦਾ, ਜੇਲ੍ਹਾਂ 'ਚ ਸਿੱਟਾਂਗੇ। ਜਿਹਨੇ ਆਪਣੀਆਂ ਪ੍ਰਾਪਰਟੀ, ਆਪਣੇ ਘਰ, ਕੋਠੀਆਂ, ਕਾਰਾਂ ਜਿਹਨੇ ਨਸ਼ੇ ਤੋਂ ਬਣਾਈਆਂ ਨੇ, ਲੋਕਾਂ ਦੇ ਮਾਵਾਂ ਦੇ ਪੁੱਤ ਮਾਰ ਕੇ ਜਿਨ੍ਹਾਂ ਨੇ ਬਣਾਈਆਂ ਨੇ, ਉਹਨਾਂ ਦੇ ਘਰ ਵੀ ਢਾਵਾਂਗੇ, ਬਲਡੋਜ਼ਰ ਵੀ ਚੱਲੂਗਾ, ਸਭ ਕੁਝ ਹੋਊਗਾ। ਫਾਈਨਲ ਗੱਲ ਇਹ ਆ, ਕੁੱਲ ਮਿਲਾ ਕੇ ਗੱਲ ਇਹ ਆ ਕਿ ਇਕੱਤੀ ਮਈ ਦੋ ਹਜ਼ਾਰ ਪੱਚੀ ਦੇ ਤੱਕ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰ ਦੇਣਾ ਤੇ ਜੇਕਰ ਇਕੱਤੀ ਮਈ ਤੋਂ ਬਾਅਦ ਵੀ ਜੇ ਕੋਈ ਕੋਈ ਨਸ਼ੇ ਵਾਲਾ ਰਹਿੰਦਾ, ਫਿਰ ਉਹਦੇ ਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਉਹਦੀ ਜ਼ਿੰਮੇਵਾਰ ਫਿਰ ਪੁਲਿਸ ਹੋਊਗੀ, ਉਹਦਾ ਜ਼ਿੰਮੇਵਾਰ S H O, deputy S S P ਹੋਣਗੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਮੇਰੇ ਨਿਵਾਸੀਆਂ ਨੂੰ, ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਸੁਪਨਾ ਹੈ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਆਓ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਆਪਾਂ ਸਾਥ ਦਈਏ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਹਜ਼ਾਰਾਂ ਪਰਚੇ ਦਿੱਤੇ ਨੇ, ਘਰ ਢਾਏ ਨੇ, ਜੋ ਕੁਝ ਕਰ ਸਕਦੇ ਆ ਉਹ ਕੁਝ ਕੀਤਾ। ਤਾਂ ਸਾਡੀ ਸਰਕਾਰ ਦੀ, ਆਮ ਆਦਮੀ ਪਾਰਟੀ ਸਰਕਾਰ ਦੀ, ਸਾਡੀ ਸਾਰਿਆਂ ਦੀ ਇੱਕ ਹੀ ਸਾਡੀ ਸੋਚ ਆ। ਅਸੀਂ ਇਹ ਚਾਹੁੰਦੇ ਆ ਕਿ ਪੰਜਾਬ ਦੇ ਸਿਰੋਂ ਅਸੀਂ ਜਿਹੜਾ ਨਸ਼ੇ ਵਾਲਾ ਕਲੰਕ ਲਾਹੁਣਾ ਤੇ ਉਹ ਹਰ ਹਾਲਤ ਦੇ ਵਿੱਚ ਲਾਹੁਣਾ। ਇਹਦੇ ਵਾਸਤੇ ਕੋਈ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ, ਕੋਈ ਕੁਛ ਨਹੀਂ ਹੋਣਾ ਚਾਹੀਦਾ। ਤੇ ਮੈਂ ਦੁਬਾਰਾ ਫਿਰ ਸਾਰੇ ਸਾਡੇ ਸਰਪੰਚਾਂ ਨੂੰ, ਮੈਂਬਰ ਸਾਹਿਬਾਨਾਂ ਨੂੰ, ਹਰ ਮੋਹਤਬਰ ਸੱਜਣ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਸਾਰੇ ਇਕੱਠੇ ਹੋ ਕੇ, ਤਕੜੇ ਹੋ ਕੇ ਆਪਾਂ ਆਪਣੀ ਸਰਕਾਰ ਆਮ ਆਦਮੀ ਪਾਰਟੀ ਦਾ ਸਾਥ ਦਈਏ, ਪੰਜਾਬ ਸਰਕਾਰ ਦਾ ਸਾਥ ਦਈਏ, ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਸਾਥ ਦਈਏ ਤੇ ਆਪਾਂ ਸਾਰੇ ਇੱਕ ਦੂਜੇ ਦਾ ਸਾਥ ਦਈਏ ਤਾਂ ਕਿ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰੀਏ। ਤਾਂ ਦੁਬਾਰਾ ਫਿਰ ਤੁਹਾਨੂੰ ਕਹਿਣਾ, ਇਕੱਤੀ ਮਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਆਪਾਂ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਉਹ ਖਤਮ ਕਰਨਾ। ਇਹਦੇ ਵਾਸਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਮੈਨੂੰ ਆਸ ਆ ਤੁਸੀਂ ਸਾਰੇ ਸਹਿਯੋਗ ਕਰੋਗੇ।